ਗੱਲ ਕਰਾਂਗੇ Florida ਦੇ ਵੱਡੇ ਫੈਸਲੇ ਬਾਰੇ, ਜਿੱਥੇ ਹੁਣ ਟਰੱਕਾਂ ਦੇ ਵੇ ਸਟੇਸ਼ਨਜ਼ ਨੂੰ ਆਈਸ ਇਮੀਗ੍ਰੇਸ਼ਨ ਚੈੱਕ ਪੁਆਇੰਟਸ ਵਿੱਚ ਬਦਲ ਦਿੱਤਾ ਗਿਆ। ਇਹ ਕਿਉਂ ਕੀਤਾ ਗਿਆ, ਕਿਹੜੀ ਘਟਨਾ ਇਸ ਦਾ ਕਾਰਨ ਬਣੀ ਹੈ ਤੇ ਹੁਣ ਪੰਜਾਬੀ ਟਰੱਕਰਸ ਦੇ ਲਈ ਖਤਰੇ ਕੀ ਨੇ, ਸਿੱਖਣ ਵਾਲੀਆਂ ਗੱਲਾਂ ਕੀ ਨੇ, ਇਹ ਸਭ ਕੁਝ ਡਿਟੇਲ ਦੇ ਵਿੱਚ ਹੁਣ ਜਾਣਾਂਗੇ। ਅਸਲ ਵਿੱਚ ਸਭ ਨੂੰ ਪਤਾ ਹੈ ਕਿ ਘਟਨਾ ਘਟੀ ਕੀ ਸੀ, ਵਾਪਰਿਆ ਕੀ ਸੀ। 12 ਅਗਸਤ ਨੂੰ Florida ਟਰਨਪਾਈਕ ਵੱਡਾ ਹਾਦਸਾ ਹੁੰਦਾ ਹੈ। ਸੈਮੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਦੁਆਲੇ ਸਾਰੀ ਕਹਾਣੀ ਘੁੰਮਦੀ ਹੈ। ਉਸ ਨੂੰ ਇਲੀਗਲ ਇਮੀਗ੍ਰੈਂਟ ਆਖਿਆ ਜਾਂਦਾ ਹੈ। ਉਸ ਨੇ ਸੜਕ ਤੇ ਗੈਰ ਕਾਨੂੰਨੀ ਯੂ ਟਰਨ ਮਾਰਿਆ। ਉਸ ਤੋਂ ਬਾਅਦ ਮਿੰਨੀ ਵੈਨ ਦੇ ਨਾਲ ਉਸ ਦੇ ਟਰੱਕ ਦੀ ਟੱਕਰ ਹੁੰਦੀ ਹੈ, ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਇਸ ਹਾਦਸੇ ਨੇ ਅਮਰੀਕਾ 'ਚ, ਖਾਸ ਕਰਕੇ Florida 'ਚ ਵੱਡਾ ਹੰਗਾਮਾ ਖੜਾ ਕਰ ਦਿੱਤਾ। ਖਾਸ ਤੌਰ ਤੇ ਇੱਕ ਪੋਲੀਟੀਕਲ ਹੰਗਾਮਾ ਬਣ ਗਿਆ। ਸਵਾਲ ਇਹ ਹੈ ਕਿ CDL ਕਿਵੇਂ ਮਿਲਿਆ ਉਸ ਨੂੰ? ਸਭ ਤੋਂ ਵੱਡਾ ਸਵਾਲ ਇਹੀ ਉੱਠਿਆ ਕਿ ਇਲੀਗਲ ਇਮੀਗ੍ਰੈਂਟ ਆਖ ਰਹੇ ਹੋ ਤੁਸੀਂ ਵਾਰ-ਵਾਰ, ਕਿ ਇਸ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਮਿਲਿਆ ਕਿਵੇਂ? ਜਾਣਕਾਰੀ ਇਹ ਆਉਂਦੀ ਹੈ ਕਿ ਹਰਜਿੰਦਰ ਸਿੰਘ 2018 ਚ ਗੈਰਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ। ਬਾਅਦ ਵਿੱਚ ਕੈਲੀਫੋਰਨੀਆ ਤੇ ਵਾਸ਼ਿੰਗਟਨ ਵਰਗੀਆਂ ਸਟੇਟਸ, ਸੈਂਚੁਰੀ ਸਟੇਟਸ ਤੋਂ ਉਸ ਨੂੰ CDL ਮਿਲਦਾ ਹੈ। ਹਾਲਾਂਕਿ ਅਗਲੇ ਟੈਸਟਾਂ ਵਿੱਚ ਉਹ ਇੰਗਲਿਸ਼ ਪ੍ਰੋਫੀਸ਼ੀਐਂਸੀ ਤੇ ਰੋਡ ਸਾਈਨਸ ਵਿੱਚ ਫੇਲ ਹੋ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਲਾਇਸੈਂਸ ਕੈਂਸਲ ਨਹੀਂ ਕੀਤਾ ਜਾਂਦਾ। Florida ਦੇ ਵੱਡੇ ਹਾਦਸੇ ਤੋਂ ਬਾਅਦ Florida ਅਟਾਰਨੀ ਜਨਰਲ ਜੇਮਸ ਓਮੀਰ ਨੇ ਐਲਾਨ ਕੀਤਾ ਕਿ ਹੁਣ ਸਾਰੇ ਟਰੱਕ ਵੇ ਸਟੇਸ਼ਨਜ਼ ਨੂੰ ਆਈਸ ਚੈੱਕ ਪੁਆਇੰਟਸ ਵਜੋਂ ਵਰਤਿਆ ਜਾਵੇਗਾ। ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਵੀ ਟਰੱਕ ਵੇ ਸਟੇਸ਼ਨ ਤੇ ਪਹੁੰਚੇਗਾ, ਉੱਥੇ ਇਮੀਗ੍ਰੇਸ਼ਨ ਚੈੱਕ ਵੀ ਨਾਲ ਦੀ ਨਾਲ ਹੋਵੇਗਾ। Florida ਡਿਪਾਰਟਮੈਂਟ ਆਫ ਐਗਰੀਕਲਚਰ ਦੇ ਆਫੀਸਰਜ਼ ਨੂੰ ਫੈਡਰਲ 287G programme ਅਧੀਨ ਟ੍ਰੇਨਿੰਗ ਦਿੱਤੀ ਗਈ ਹੈ, ਤਾਂ ਜੋ ਉਹ ਆਈਸ ਦੇ ਨਾਲ ਮਿਲ ਕੇ ਇਮੀਗ੍ਰੇਸ਼ਨ ਐਨਫੋਰਸਮੈਂਟ ਵਜੋਂ ਕੰਮ ਕਰ ਸਕਣ। ਨਵੇਂ ਚੈੱਕ ਪੁਆਇੰਟਸ ਨੇ, ਨਵੀਂ ਟੈਕਨੋਲੋਜੀ ਹੈ। Florida ਨੇ ਹੁਣ ਐਲਾਨ ਕੀਤਾ ਕਿ ਨਵੇਂ ਚੈੱਕ ਪੁਆਇੰਟਸ Florida ਅਲਬਾਮਾ ਬਾਰਡਰ ਤੇ ਬਣੇਗਾ ਇੱਕ, ਤੇ ਵਧੇਰੇ ਪੁਲ ਓਵਰ ਲੇਨਸ ਤੇ ਐਡਵਾਂਸਡ ਐਕਸ-ਰੇ ਟੈਕਨੋਲੋਜੀ ਲਾਈ ਜਾਏਗੀ। ਇਸ ਨਾਲ ਨਾ ਸਿਰਫ ਇਮੀਗ੍ਰੇਸ਼ਨ, ਸਗੋਂ ਕਿ ਇਲੀਗਲ ਕਾਰਗੋ, ਡਰੱਗਸ ਤੇ ਅਨਸੇਫ ਟਰੱਕ ਵੀ ਫੜੇ ਜਾਣਗੇ। ਟਰੱਕਿੰਗ ਕਮਿਊਨਿਟੀ ਦੀ ਪ੍ਰਤੀਕਿਰਿਆ ਕਿਸ ਤਰ੍ਹਾਂ ਦੀ ਹੈ? ਟਰੱਕਿੰਗ ਕਮਿਊਨਿਟੀ ਵਿੱਚ ਮਿਲੇ ਜੁਲੇ ਰੁਝਾਨ ਆ ਰਹੇ ਨੇ। ਕੁਝ ਟਰੱਕਰਸ ਕਹਿੰਦੇ ਨੇ ਕਿ ਇਲੀਗਲ ਇਮੀਗ੍ਰੈਂਟਸ ਨੂੰ CDL ਨਹੀਂ ਮਿਲਣਾ ਚਾਹੀਦਾ, ਇਹ ਰੈਗੂਲਰ ਟਰੱਕਰਸ ਲਈ ਅਨਫੇਅਰ ਹੈ। ਹੋਰ ਟਰੱਕਰਸ ਕਹਿੰਦੇ ਨੇ ਕਿ ਵੇ ਸਟੇਸ਼ਨਸ ਪਹਿਲਾਂ ਹੀ ਸਟ੍ਰਿਕਟ ਨੇ, DOT ਬਹੁਤ ਚੰਗਾ ਕੰਮ ਕਰਦਾ, ਹੁਣ ਆਈਸ ਚੈੱਕ ਐਕਸਟਰਾ ਬਰਡਨ ਬਣ ਸਕਦੇ ਨੇ। ਤੋਂ ਸਭ ਨੂੰ ਵੱਡੀ ਸਿੱਖਿਆ ਮਿਲਦੀ ਹੈ ਕਿ ਇਲੀਗਲ ਸ਼ਾਰਟਕਟ ਅਮਰੀਕਾ ਜਾਂ ਕੈਨੇਡਾ 'ਚ ਹੁਣ ਨਹੀਂ ਚੱਲਦੇ। ਜੇ ਕੋਈ ਇਲੀਗਲ ਇਮੀਗ੍ਰੈਂਟ ਬਣ ਕੇ ਟਰੱਕ ਚਲਾ ਰਿਹਾ, ਤਾਂ ਉਹ ਆਪਣੇ ਆਪ ਨਾਲ ਪੂਰੇ ਪੰਜਾਬੀ ਕਮਿਊਨਿਟੀ ਤੇ ਵੀ ਉਹ ਪ੍ਰੈਸ਼ਰ ਨੂੰ ਵਧਾ ਰਿਹਾ ਹੈ। ਚੱਲਦੇ ਚੱਲਦੇ ਅਸੀਂ ਵੱਡੀ ਅਪਡੇਟ, Florida ਨੇ ਹੁਣ ਟਰੱਕ ਵੇ ਸਟੇਸ਼ਨਸ ਨੂੰ ਆਈਸ ਚੈੱਕ ਪੁਆਇੰਟਸ ਵਿੱਚ ਬਦਲ ਦਿੱਤਾ, ਜਿਸ ਦਾ ਡਾਇਰੈਕਟ ਅਸਰ ਟਰੱਕਿੰਗ ਇੰਡਸਟਰੀ ਤੇ ਪਏਗਾ। ਤੁਹਾਨੂੰ ਕੀ ਲੱਗਦਾ, ਇਹ ਫੈਸਲਾ ਸਹੀ ਹੈ ਜਾਂ ਟਰੱਕਰਸ ਲਈ ਅਨਨੈਸੈਸਰੀ ਟੈਨਸ਼ਨ ਵਧਾ ਦਿੱਤੀ ਗਈ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾਓ ਤੇ ਅਪਡੇਟਸ ਦੇ ਲਈ ਚੈਨਲ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ।